ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬੂਟਾ ਸਿੰਘ, ਪੰਜਾਬ ਪ੍ਰਧਾਨ, ਰਾਏ ਸਿੱਖ ਆਜ਼ਾਦ ਸੈਨਾ। ਪੰਜਾਬ ਦੇ ਵਿੱਚ ਕਾਫੀ ਦਿਨਾਂ ਤੋਂ ਜੋ ਹੜ੍ਹ ਆਏ ਹੋਏ ਹਨ, ਉਹਨਾਂ ਹੜ੍ਹਾਂ ਦੀ ਮਾਰ ਦੇ ਵਿੱਚ ਬਹੁਤ ਸਾਰੇ ਪਿੰਡ ਹਨ ਪਿੰਡ ਹਨ ਔਰ ਉਹਨਾਂ ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਵੀ ਕੰਮ ਕਰ ਰਹੀਆਂ ਹਨ ਹਨ ਚਾਹੇ ਉਹ ਲੰਗਰ ਹੈ, ਚਾਹੇ ਪਸ਼ੂਆਂ ਦਾ ਚਾਰੇ ਨੂੰ ਲੈ ਕੇ, ਚਾਹੇ ਹੋਰ ਜਿਹੜੀ ਵੀ ਕੋਈ ਸਹੂਲਤ ਹੈ ਵੀ ਉਹਨਾਂ ਪੀੜਤਾਂ ਤੱਕ ਜਿਹੜੀ ਪਹੁੰਚਾਈ ਜਾ ਸਕੇ। ਔਰ ਜੋ ਖਾਸ ਕਰਕੇ ਫਾਜ਼ਿਲਕਾ, ਜਲਾਲਾਬਾਦ ਦੇ ਜੋ ਪਿੰਡ ਹਨ, ਜੋ ਢਾਣੀਆਂ ਹਨ ਜਾਂ ਪਿੰਡ ਹਨ ਜੋ ਮਾਰ ਦੇ ਪਾਣੀ ਦੀ ਮਾਰ ਦੇ ਵਿੱਚ ਹਨ, ਜੇ ਤਾਂ ਉਹਨਾਂ ਤੱਕ ਕੋਈ ਰਾਸ਼ਨ ਪਹੁੰਚ ਰਿਹਾ ਹੈ ਤਾਂ ਠੀਕ ਹੈ, ਜੇ ਕੋਈ ਨਹੀਂ ਪਹੁੰਚ ਰਿਹਾ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ ਮੋਬਾਈਲ ਨੰਬਰ ਹੈ ਸੱਤਰ ਅੱਠ ਸੌ ਸੱਤਰ ਸੱਤਰ ਸੱਤ ਸੌ ਇਕਤਾਲੀ, ਪਚਾਨਵੇਂ ਇੱਕ ਸੌ ਅਠੱਤਰ ਸਤਾਈ ਨੌ ਸੌ ਤੀਹ ਔਰ ਤੁਹਾਡੇ ਤੱਕ ਅਸੀਂ ਰਾਸ਼ਨ ਜਾਂ ਹੋਰ ਕੋਈ ਸਮੱਗਰੀ ਹੋਵੇਗੀ, ਅਸੀਂ ਜ਼ਰੂਰ ਤੁਹਾਡੇ ਤੱਕ ਪਹੁੰਚਾਵਾਂਗੇ। ਔਰ ਦੂਸਰੀ, ਮੈਂ ਇੱਕ ਸਮਾਜ ਸੇਵੀ ਸੰਸਥਾਵਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ, ਕਿਉਂਕਿ ਤੁਹਾਡੇ ਸਭ ਦੇ ਅੰਦਰ ਬਹੁਤ ਸੇਵਾ ਭਾਵਨਾ ਹੈ, ਸਭ ਦਾ ਦਿਲ ਕਰਦਾ ਹੈ ਕਿ ਅਸੀਂ ਜਿਹੜੇ ਹੜ੍ਹ ਪੀੜਤ ਪਰਿਵਾਰ ਹਨ, ਅਸੀਂ ਉਹਨਾਂ ਦੇ ਨਾਲ ਜਾ ਕੇ ਖੜੀਏ, ਉਹਨਾਂ ਦੀ ਅਸੀਂ ਕੋਈ ਨਾ ਕੋਈ ਅਸੀਂ ਮਦਦ ਕਰੀਏ। ਤੇ ਬਹੁਤ ਸਾਰੇ ਮਦਦ ਕਰਨ ਦੇ ਲਈ ਆ ਵੀ ਰਹੇ ਹਨ ਆ ਵੀ ਰਹੇ ਹਨ ਅਤੇ ਜਿਹੜੇ ਆ ਰਹੇ ਹਨ ਉਹਨਾਂ ਨੂੰ ਕੁਝ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਚਾਹੇ ਉਹ ਕਿਸੇ ਵੱਲੋਂ ਕੋਈ ਵਿਵਹਾਰ ਉਹਨਾਂ ਨਾਲ ਅੱਛਾ ਨਹੀਂ ਕੀਤਾ ਜਾ ਰਿਹਾ, ਉਹਦੇ ਲਈ ਅਸੀਂ ਜਿਹੜਾ ਉਹਨਾਂ ਤੋਂ ਮਾਫੀ ਮੰਗਦੇ ਹਾਂ। ਔਰ ਦੂਸਰੀ ਗੱਲ ਗੱਲ ਜਿਹੜੇ ਵੀਰ ਨਾ ਆਉਣਾ ਹੈ ਅਜੇ, ਜਿਹੜੇ ਵੀਰਾਂ ਦੇ ਅੰਦਰ ਵੀ ਹੈ ਸੇਵਾ ਨੂੰ ਲੈ ਕੇ ਵੀ ਅਸੀਂ ਉੱਥੇ ਜਾ ਕੇ ਜਾ ਕੇ ਕੋਈ ਨਾ ਕੋਈ ਸੇਵਾ ਦਾ ਕੋਈ ਸੇਵਾ ਕਰਨੀ ਹੈ ਜਾ ਕੇ, ਉਹਨਾਂ ਇੱਕ ਵੀਰਾਂ ਨੂੰ ਬੇਨਤੀ, ਜੇ ਤਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਤੁਸੀਂ ਆਉਣਾ ਹੈ, ਜੇ ਤਾਂ ਉਹਨਾਂ ਪਿੰਡਾਂ ਦੇ ਵਿੱਚ ਜੇ ਤੁਹਾਡੇ ਕੋਲ ਕੋਈ ਮੋਬਾਈਲ ਨੰਬਰ, ਕੰਟੈਕਟ ਨੰਬਰ ਹੈ, ਖਾਸ ਕਰਕੇ ਫਾਜ਼ਿਲਕਾ, ਜਲਾਲਾਬਾਦ, ਜੇ ਹੈ ਤਾਂ ਠੀਕ ਹੈ, ਉਹਨਾਂ ਨਾਲ ਗੱਲ ਕਰਕੇ ਤੁਸੀਂ ਜ਼ਰੂਰ ਗੱਲ ਕਰ ਲੈਣੀ, ਫਿਰ ਹੀ ਤੁਸੀਂ ਆਉਣਾ। ਔਰ ਦੂਸਰੀ, ਜੇ ਤੁਹਾਡੇ ਕੋਲ ਨਹੀਂ ਹੈ ਤਾਂ ਉਹਨਾਂ ਦੇ ਨੰਬਰ ਤੁਸੀਂ ਕੰਟੈਕਟ ਸਾਡੇ ਕੋਲ ਵੀ ਲੈ ਸਕਦੇ ਹੋ, ਅਸੀਂ ਤੁਹਾਨੂੰ ਉਹਨਾਂ ਦੇ ਕੰਟੈਕਟ ਨੰਬਰ ਜਿਹੜੇ ਮੁਹੱਈਆ ਕਰਵਾ ਦੇਵਾਂਗੇ, ਉਹਨਾਂ ਦੇ ਤੁਹਾਨੂੰ ਕੰਟੈਕਟ ਨੰਬਰ ਦੇ ਦਾਂਗੇ, ਤੁਸੀਂ ਉਹਨਾਂ ਨਾਲ ਸਿੱਧੀ ਗੱਲ ਕਰਕੇ ਜਿਹੜੀ ਵੀ ਕੋਈ ਚੀਜ਼ ਹੋਈ ਉਹਨਾਂ ਨੂੰ ਜਿਹੜਾ ਤੁਸੀਂ ਪੁੱਛ ਕੇ ਉਹ ਉਹਨਾਂ ਨੂੰ ਜਿਹੜੀ ਉੱਥੇ ਜਾ ਕੇ ਤੁਸੀਂ ਸੇਵਾ ਕੇ ਕਰ ਸਕਦੇ ਹੋ। ਔਰ ਦੂਸਰੀ, ਮੈਂ ਇੱਕ ਹੋਰ ਬੇਨਤੀ ਕਰਨਾ ਪੱਤਰਕਾਰ ਵੀਰਾਂ ਨੂੰ ਵੀ, ਜੇ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ, ਉਹਨਾਂ ਹੜ੍ਹ ਪੀੜਤਾਂ ਹੜ੍ਹ ਹੜ੍ਹਾਂ ਦੇ ਪਾਣੀ ਦੇ ਮਾਰ ਦੇ ਪਿੰਡਾਂ ਦੇ ਵਿੱਚ ਜਾਂਦੇ ਹੋ, ਤਾਂ ਜ਼ਰੂਰ ਤੁਸੀਂ ਜਿਹੜਾ ਜਿਹੜੇ ਪਰਿਵਾਰਾਂ ਤੱਕ ਰਾਸ਼ਨ ਜਾਂ ਕੋਈ ਨਹੀਂ ਪਹੁੰਚ ਰਿਹਾ ਤੇ ਉਹਨਾਂ ਦੇ ਜਿਹੜੇ ਕੰਟੈਕਟ ਨੰਬਰ ਜ਼ਰੂਰ ਤੁਸੀਂ ਆਪਣੇ ਮੀਡੀਆ ਰਾਹੀਂ ਦੇ ਦਿਆ ਕਰੋ ਤੇ ਚਾਹੇ ਉਹਨਾਂ ਦੇ ਤੁਸੀਂ ਘਰ ਦੱਸ ਸਕਦੇ ਹੋ, ਤਾਂ ਆਪਾਂ ਜਿਹੜਾ ਉਹਨਾਂ ਤੱਕ ਵੀ ਰਾਸ਼ਨ ਪਹੁੰਚਾ ਦਈਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।